साहेब जी तनाशरी मजवा तुम ठाते ठाकुर प्रतिपाद कर ਮਾਈਕਾ ਕਸਮੋ ਹਮਾਰੇ ਨਿਮਖ ਨਿਮਖ ਤੁਮ ਨਹੀਂ ਪ੍ਰਤ ਪਾਲੋ ਹਮ ਪਾਰਕ ਤੁਮਰੇ ਧਾਰੇ ਤੁਮ ਤਾਤੇ ਥਾ ਕੋਰ ਪ੍ਰਤ ਪਾਲੰਗ तारिक खसम हमारे निम्ख निमुख तुम व्रत पालो हम बार तुम्हारे तारे ये एक कवन गुण कहिए ਬੇਸੁਆਲ ਬੇਅੰਤ ਸੁਆਮੀ ਤੇਰਾ ਅੰਤ ਤਾਂ ਕਿ ਨਹੀਂ ਲਈਐ ਰਹਾ ਹੋਟਲ ਫਰਾਤ ਹਮਾਰੇ ਖੰਡੋ ਅਨਕ ਬਿਧੀ ਸਮਝਾਓ हां मर गया तू अल्लाह को मदद थारी तुम आपन बिलधर खाओ तुम्हारी शरण तुम्हारी आशा तुम ही सजन सुहेले राखो राख नहार दयाला ਨਾਨਕੇ ਕਰਕੇ ਗੁਲੇ ਤੇਮਰੀ ਸਰਣਾ ਤੇਮਰੀ ਆਸਾ ਤੁਮਈ ਸਜਨ ਸੋਏਲੇ ਰਾਖੋ ਰਖਨ ਹਰ ਦਿਆਲਾ ਨਾਨਕੇ ਕਰਕੇ ਗੁਲੇ ਵਾਹ Bye.